ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਇਨਫੋ ਨਿਊਜ਼ ਤੇ ਮੈਂ ਕਮਲਜੀਤ ਕੌਰ। ਆਮ ਆਦਮੀ ਪਾਰਟੀ ਦੇ ਨਵੇਂ ਚੁਣੇ ਗਏ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ khatkar kalan ਵਿਖੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਮੌਜੂਦ ਸਨ। ਜਿੱਥੇ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਸੀ, ਉੱਥੇ ਹੀ ਸਿਕਿਉਰਿਟੀ ਦੇ ਵੀ ਪੁਖਤਾ ਇੰਤਜ਼ਾਮ ਸਨ। 92 ਵਿਧਾਇਕਾਂ ਅਤੇ ਲੋਕਾਂ ਦੇ ਭਾਰੀ ਇਕੱਠ ਵਿਚਕਾਰ ਭਗਵੰਤ ਮਾਨ ਜੀ ਨੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਅਤੇ ਇੱਕ ਨਵਾਂ ਭਵਿੱਖ ਸਿਰਜਣ ਦਾ ਭਰੋਸਾ ਦਿੱਤਾ ਅਤੇ ਸਿਹਤ, ਸਿੱਖਿਆ, ਰੁਜ਼ਗਾਰ ਨੂੰ ਪਹਿਲ ਦੇਣ ਦੀ ਗੱਲ ਵੀ ਕੀਤੀ। ਆਓ ਦੇਖਦੇ ਹਾਂ ਕਿ ਇਸ ਮੌਕੇ ਲੋਕਾਂ ਵਿੱਚ ਕਿੰਨਾ ਉਤਸ਼ਾਹ ਸੀ ਤੇ ਉੱਥੇ ਦਾ ਮਾਹੌਲ ਕੀ ਸੀ।
ਨਹੀਂ, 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 ਕੋਈ ਲੋੜ ਨਹੀਂ, ਮਾਈਕ ਹੈ ਨਹੀਂ ਨਾ, ਮਾਈਕ ਲੱਗਿਆ ਨਹੀਂ ਜਦੋਂ ਵੀ।
ਦੱਸੋ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਭਗਵੰਤ?
ਸਾਨੂੰ ਬਹੁਤ ਵਧੀਆ ਲੱਗਦਾ ਜੀ। ਸਾਡੇ ਇਲਾਕੇ ਦੇ ਵਿੱਚ, ਨਵੇਂ ਸ਼ਹਿਰ ਦੇ ਵਿੱਚ ਆਏ ਸਹੁੰ ਚੱਕ ਮਸਾਂ ਪਹਿਲੀ ਵਾਰ ਹੋਇਆ ਜੀ 70 ਸਾਲਾਂ ਦੇ ਵਿੱਚ। ਹਾਂਜੀ, ਬਹੁਤ ਖੁਸ਼ੀ ਦੀ ਗੱਲ ਵਾ।
ਕੀ ਉਮੀਦਾਂ ਹੈ ਤੁਹਾਨੂੰ ਭਗਵੰਤ ਮਾਨ ਦੀ ਸਰਕਾਰ
ਤੋਂ? ਜੀ, ਜਿੱਦਾਂ ਦਿੱਲੀ ਦੇ ਵਿੱਚ ਕੰਮ ਕਰਕੇ ਦਿਖਾਲੇ, ਇੱਥੇ ਵੀ ਕੰਮ ਕਰਕੇ ਦਿਖਾਊਗੇ। ਮੈਡੀਕਲ, ਸਿੱਖਿਆ।
ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਮੈਡੀਕਲ ਦੇ ਵਿੱਚ, ਯਾਨੀ ਕਿ ਹਸਪਤਾਲਾਂ ਦੇ ਵਿੱਚ ਬਹੁਤ ਖੱਜਲ ਖੁਆਰੀ ਹੁੰਦੀ ਹੈ, ਇਲਾਜ ਨਹੀਂ ਹੁੰਦੇ, ਦਵਾਈਆਂ ਨਹੀਂ ਮਿਲਦੀਆਂ। ਅਸੀਂ ਚਾਹੁੰਦੇ ਵੀ ਆਮ ਆਦਮੀ ਨੂੰ ਇਹ ਯਾਨੀ ਕਿ ਆਸ ਹੈਗੀ ਆ ਵੀ ਨਵੀਂ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਵੀ ਹਰ ਇੱਕ ਨੂੰ, ਬੱਚਿਆਂ ਨੂੰ ਸਕੂਲਾਂ ਦੇ ਵਿੱਚ ਸਹੂਲਤਾਂ ਮਿਲੂਗੀਆਂ, ਹਸਪਤਾਲ ਦੇ ਵਿੱਚ ਸਹੂਲਤਾਂ ਮਿਲੂਗੀਆਂ। ਹਰ ਆਮ ਬੰਦੇ ਦੀ ਇਹੀ ਮੰਗ ਹੈ ਇਹ।
ਅੱਗੇ ਕਚਹਿਰੀਆਂ 'ਚ ਜਿੱਦਾਂ ਲੁੱਟ ਹੋ ਰਹੀ ਸੀਗੀ, ਬਜ਼ੁਰਗ ਜਾਂਦੇ ਸੀ ਉੱਥੇ 8 ਘੰਟੇ ਬਿਠਾ ਕੇ ਵੀ ਪੈਸੇ ਲੈ ਕੇ ਵੀ ਰਜਿਸਟਰੀਆਂ ਨਹੀਂ ਹੁੰਦੀਆਂ ਸੀ। ਸਾਨੂੰ ਹੁਣ ਇੱਦਾਂ ਵੀ ਖੁਸ਼ੀ ਹੋ ਗਈ ਵੀ ਲੋਕਾਂ ਦਾ ਸਿੱਧਾ ਕੰਮ ਹੋਊਗਾ। ਲੋਕਾਂ ਨੂੰ ਉਮੀਦਾਂ ਬਹੁਤ ਵਾ ਵੀ ਅੱਗੇ ਵਾਂਗੂ ਖੱਜਲ ਖੁਆਰੀਆਂ ਘੱਟ ਹੋਣਗੀਆਂ ਜੀ।
ਕੁਝ ਕਹਿਣਾ ਚਾਹੁੰਦਾ ਹੈ?
ਹਾਂਜੀ, ਮੈਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਵੇਖੋ, ਇੱਕ ਇੰਨੇ ਚਿਰਾਂ ਬਾਅਦ, 70 ਸਾਲ ਬਾਅਦ ਇੱਕ ਜਿਹੜਾ ਯੁੱਗ ਪਲਟ ਗਿਆ ਵਾ। ਯੁੱਗ ਇਸ ਹਿਸਾਬ ਨਾਲ ਪਲਟ ਗਿਆ ਵਾ ਵੀ ਇਹ ਦੋ ਸਰਕਾਰਾਂ ਸੀ ਜਿਹੜੀਆਂ ਪੰਜਾਬ ਦੇ ਵਿੱਚ, ਇਹ ਦੋਵੇਂ ਅੰਦਰ ਖਾਤੇ ਰਲੀਆਂ ਹੋਈਆਂ ਸੀ। ਸੋ ਜਿਹੜਾ ਕਾਂਗਰਸ ਦਾ ਪ੍ਰਧਾਨ ਆਪਣੇ ਆਪ ਨੂੰ ਕਹਿੰਦਾ ਵਾ, ਉਹਨੇ ਬੜੀ ਵਾਰੀ ਇੰਨੀਆਂ ਗੱਲਾਂ ਕਹੀਆਂ ਵੀ ਇਹ ਅਕਾਲੀ ਦਲ ਤੇ ਕਾਂਗਰਸ ਵਾਲੇ ਰਲੇ ਆ, 75-25 ਦੀ ਗੇਮ ਆ। ਪਰ ਉਹ ਕਹਿੰਦਾ ਜ਼ਰੂਰ ਸੀ, ਪਰ ਉਹਨੇ ਕਦੀ ਪਾਰਟੀ ਛੱਡੀ ਨਹੀਂ, ਕਿਉਂਕਿ ਉਹ ਆਪ ਵਿੱਚ ਰਲਿਆ ਹੋਇਆ ਸੀ। ਪਰ ਹੁਣ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਵੇਖੋ ਲੋਕਾਂ ਦੇ ਚਿਹਰੇ ਤੇ ਕਿੰਨੀ ਖੁਸ਼ੀ ਆ। ਜਿੰਨੇ ਵੀ ਲੋਕ ਆਏ ਆ, ਸਾਰੇ ਦਿਲੋਂ ਆਏ ਆ, ਆਪਣੇ ਕਿਰਾਏ ਭਾੜੇ ਤੇ ਆਏ ਆ, ਕਿਸੇ ਪਾਰਟੀ ਦੇ ਲਾਲਚ ਤੇ ਨਹੀਂ ਆਏ, ਕਿਸੇ ਨਸ਼ੇ ਦੇ ਲਾਲਚ ਦੇ ਤੇ ਨਹੀਂ ਆਏ। ਸਿਰਫ ਇੱਕ ਇਸ ਕਰਕੇ ਆਏ ਵਾ ਵੀ ਸਾਡੇ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਆ ਨਾ, ਆਉਣਾ ਚਾਹੀਦਾ ਸੀ। ਸਭ ਤੋਂ ਵੱਡੀ ਚੀਜ਼ ਆ ਵੀ ਪਰਿਵਾਰ ਦੇ ਵਿੱਚ ਜਿਸ ਬੱਚੇ ਨੂੰ ਨਸ਼ਾ ਲੱਗ ਜਾਂਦਾ ਵਾ ਨਾ, ਉਹ ਜਿਹੜੀਆਂ ਕੁੱਲਾਂ ਹੀ ਤਬਾਹ ਹੋ ਜਾਂਦੀਆਂ ਵਾ। ਤੇ ਨਸ਼ਾ ਕੌਣ ਲਿਆਉਂਦਾ ਵਾ? ਇਹ ਨਸ਼ਾ ਸਰਕਾਰਾਂ ਵਿਕਾਉਂਦੀਆਂ ਵਾ। ਸਾਡੇ ਤਰਨਤਾਰਨ ਤੋਂ ਇੱਕ ਸੂਰਜ ਝੰਡੇਰ ਮੁੰਡਾ ਵਾ, ਆਂਦਾ ਇਹ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਤਾਂ ਸ਼ਰੇ ਆਮ ਵਿਕਦਾ। ਇਹ ਸਰੇਆਮ ਆਪ ਵਿਕਾਉਂਦੇ ਨੇ। ਇਹ ਸਾਰੇ ਜਿੰਨੇ ਵੀ ਡਿਪਾਰਟਮੈਂਟ ਵਾਲੇ ਸਾਰੇ ਰਲੇ ਹੁੰਦੇ ਨੇ। ਹੁਣ ਹਾਲੇ ਸਹੁੰ ਚੁੱਕੀ ਨਹੀਂ ਭਗਵੰਤ ਮਾਨ ਨੇ, ਤੇ ਹੁਣ ਇੱਕ ਦਿਨ 'ਚ ਸਾਰੇ ਸਿੱਧੇ ਕਿੱਦਾਂ ਹੋ ਗਏ ਆ? ਉਹਨਾਂ ਕੋਲ ਕਿਹੜੀ ਜਾਦੂ ਦੀ ਛੜੀ? ਪਰ ਇੱਕ ਸਕੰਜਾ ਕੱਸਣਾ ਪੈਂਦਾ ਵਾ। ਪੰਜਾਬ ਦੇ 117 ਵਿਧਾਨ ਸਭਾ ਹਲਕੇ ਆ ਤੇ ਉਹ ਕੱਲਾ ਹੀ ਸਹੁੰ ਚੁੱਕਣ ਡਿਆ ਵਾ ਤੇ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ। ਟਾਈਮ ਸਿਰ ਆਉਣ ਡੇ ਪਏ ਆ, ਪੂਰੀ ਡਿਊਟੀ ਦੇਣ ਡੇ ਪਏ ਆ। ਹਸਪੀਟਲ ਦੀ ਜਿਹੜੀ ਡਿਊਟੀ 2:30 ਵਜੇ ਡਾਕਟਰ ਭੱਜ ਜਾਂਦੇ ਆ। ਲੋਕੀ 10-10 ਕਿਲੋਮੀਟਰ ਤੋਂ ਆਪਣੇ ਬੱਚਿਆਂ ਵਾਸਤੇ ਮੈਡੀਸਨ ਲੈਣ ਆਉਂਦੇ ਆ ਇੱਕ ਸਰਕਾਰੀ ਹਸਪੀਟਲ, ਪਰ ਉਹ ਕਹਿੰਦੀ ਆ ਜੀ ਡਾਕਟਰ ਸਾਹਿਬ ਆਏ ਨਹੀਂ। ਜੇ ਡਾਕਟਰ ਸਾਹਿਬ ਆਏ ਆ ਤੇ ਇੰਨਾ ਰਸ਼ ਹੁੰਦਾ ਵਾ, ਪੁਖਤਾ ਪ੍ਰਬੰਧ ਨਹੀਂ ਹੁੰਦੇ। ਇਹੋ ਚੀਜ਼ਾਂ ਦੀ ਲੋਕਾਂ ਦੀਆਂ ਜਿਹੜੀਆਂ ਡਿਮਾਂਡਾਂ, ਜਿਹੜੀਆਂ ਮੰਗਾਂ ਵਾ, ਇਹ ਆਟੋਮੈਟਿਕਲੀ ਪੂਰੀਆਂ ਹੋਣਗੀਆਂ। ਜਿਹੜੇ ਵਿੱਚ ਵਿਚੋਲੇ ਸੀ, ਰਿਸ਼ਵਤਖੋਰੀ, ਇਹ ਸਾਰੀ ਬੰਦ ਕੀਤੀ ਜਾਊਗੀ।
ਤੁਸੀਂ ਤਾਂ ਇੱਥੋਂ ਕਿੱਥੋਂ ਆਏ ਹੋ ਤੁਸੀਂ?
ਮੇਰਾ ਹਲਕਾ ਤਰਨਤਾਰਨ ਨੇ। ਸਾਡੇ ਐਮਐਲਏ ਸਾਹਿਬ ਹੈ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਐਮਬੀਬੀਐਸ ਡਾਕਟਰ ਆ, ਬਹੁਤ ਪੜ੍ਹੇ ਲਿਖੇ ਆ। ਮੈਂ ਇਹ ਵੀ ਗੱਲ ਕਹਿਣਾ ਚਾਹੂੰਗਾ ਭਗਵੰਤ ਮਾਨ ਜੀ ਨੂੰ, ਕੇਜਰੀਵਾਲ ਜੀ ਨੂੰ ਵੀ ਉਹਨਾਂ ਨੂੰ ਕੈਬਨਿਟ ਮੰਤਰੀ ਦੇ ਵਿੱਚ ਲਿਆ ਜਾਵੇ।
ਹੋਰ ਜੀ ਕੋਈ ਕੁਝ ਬੋਲਣਾ ਚਾਹੁੰਦਾ ਆ ਕੋਈ ਆਪ ਦੀ ਸਰਕਾਰ ਦੇ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅਸੀਂ ਸੰਗਰੂਰ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹਾਂ ਜੀ। ਸਾਨੂੰ ਬਹੁਤ ਖੁਸ਼ੀ ਹੋਈ ਕਿ ਸਾਡੇ ਜ਼ਿਲ੍ਹੇ ਨੂੰ ਜਿਹੜਾ ਸੀਐਮ ਹੈ ਚਿਹਰਾ ਉਹ ਮਿਲਿਆ। ਸਰ ਭਗਵੰਤ ਮਾਨ ਜੀ ਦਾ ਪਿੰਡ ਜਿਹੜਾ ਸਤੌਜ ਹੈ, ਉਹ ਸਾਡੇ ਸੰਗਰੂਰ ਜ਼ਿਲ੍ਹੇ 'ਚ ਪੈਂਦਾ ਹੈ। ਇਹਨਾਂ ਨੇ ਬਹੁਤ ਇਮਾਨਦਾਰੀ ਨਾਲ ਪਹਿਲਾਂ ਐਮਪੀ ਦਾ ਜੋ ਵੀ ਫੰਡ ਹੈ, ਇਹ ਐਮਪੀ ਦਾ ਫੰਡ ਵੀ ਸਕੂਲਾਂ ਨੂੰ, ਹਸਪਤਾਲਾਂ ਨੂੰ, ਸਕੂਲਾਂ 'ਚ ਆਰਓ ਲਾਉਣ ਵਾਸਤੇ, ਯਾਨੀ ਕਿ ਪਿੰਡਾਂ 'ਚ ਲਾਈਟਾਂ ਲਾਉਣ ਵਾਸਤੇ, ਇੱਕ ਸੀਸੀਟੀਵੀ ਕੈਮਰੇ ਲਾਉਣ ਵਾਸਤੇ ਇਹਨਾਂ ਨੇ ਜਿਹੜੀ ਵਧੀਆ ਸੋਚ ਹੈ ਉਹ ਜਿਹੜੀ ਆਪਣੇ ਇੱਥੇ ਪੰਜਾਬ 'ਚ ਦਿੱਲੀ ਤੋਂ ਲੈ ਕੇ ਆਂਦੀ ਹੈ। ਸੋ ਹੁਣ ਸਾਨੂੰ ਬਹੁਤ ਖੁਸ਼ੀ ਹੈ, ਇਹਨਾਂ ਨੇ ਸਾਡੇ ਸੰਗਰੂਰ ਵਿਧਾਨ ਸਭਾ ਹਲਕੇ ਤੋਂ ਇੱਕ ਆਮ ਘਰ ਦੀ ਕੁੜੀ ਨਰਿੰਦਰ ਕੌਰ ਭਰਾਜ ਨੂੰ, ਜਿਨ੍ਹਾਂ ਦਾ ਮੇਰੇ ਆਹ ਲੱਗਿਆ ਹੋਇਆ ਹੈ, ਨਰਿੰਦਰ ਕੌਰ ਭਰਾਜ ਆਮ ਘਰ ਦੀ ਕੁੜੀ ਹੈ, 2-3 ਕਿੱਲੇ ਜ਼ਿਮੀਂਦਾਰ ਦੀ ਕੁੜੀ ਹੈ, ਕੱਲੀ ਕੱਲੀ ਕੁੜੀ ਹੈ ਮਾਪਿਆਂ ਦੇ, ਉਹਨਾਂ ਨੂੰ ਟਿਕਟ ਦਿੱਤੀ ਹੈ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਲਾਲਚ ਤੋਂ ਜਿਹੜੀ ਟਿਕਟ ਇਹਨਾਂ ਨੇ ਦਿੱਤੀ ਆ। ਇਮਾਨਦਾਰੀ ਨਾਲ ਕੰਮ ਕਰਨਗੇ, ਸਾਡੇ ਸੰਗਰੂਰ ਜ਼ਿਲ੍ਹੇ ਦਾ ਜਿਹੜਾ ਨਾਮ ਹੈ ਪੂਰੀ ਦੁਨੀਆ 'ਚ ਰੌਸ਼ਨ ਕਰਨਗੇ। ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਉਮੀਦਾਂ ਨੇ ਭਗਵੰਤ ਮਾਨ ਜੀ ਤੋਂ।
Thank you ਜੀ ਬਹੁਤ ਬਹੁਤ। ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਪਹਿਲਾਂ ਤਾਂ ਆਪਣੇ ਚੈਨਲ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ।
ਸਭ ਤੋਂ ਪਹਿਲਾਂ ਇਹ ਦੱਸੋ ਤੁਸੀਂ ਆਏ ਕਿੱਥੋਂ ਆ?
ਅਸੀਂ ਪਿੰਡ ਸਤੌਜ ਦੇ ਲਈ ਆਏ ਹਾਂ, ਪਿੰਡ ਨਾਗਰੀ, ਪਿੰਡ ਨਾਗਰੀ ਜ਼ਿਲ੍ਹਾ ਸੰਗਰੂਰ।
ਮਤਲਬ ਭਗਵੰਤ ਮਾਨ ਦੇ ਪਿੰਡ ਦੇ ਲਾਗੇ ਤੋਂ ਆਏ ਤੁਸੀਂ?
ਲਵੇ ਲਾਗੇ ਜੀ, ਲਾਗੇ ਸਾਡੇ ਘਰ ਦੇ ਨੇ ਜੀ। ਸਾਡੇ ਪਿੰਡ ਨਾਗਰਾ ਨਾਗਰੀ ਇਕੱਠੇ ਨੇ। ਨਾਗਰੇ ਇਹਨਾਂ ਦੀ ਮਾਸੀ ਹੈ। ਉੱਥੇ ਇਹ ਜਦੋਂ ਖੇਡਣ ਆਉਂਦੇ ਤਾਂ ਸਾਡੇ ਜਵਾਕਾਂ ਨੇ ਮੱਝਾਂ ਚਾਰਨ ਜਾਂਦੇ, ਲਵੇ ਨਹਿਰ ਹੈ, ਨਹਿਰ 'ਚ ਗੋਤੇ ਲਾਉਂਦੇ, ਬੜੀ ਚੌੜ ਕਰਦੇ, ਪੁੱਠੀਆਂ ਛਾਲਾਂ ਲਾਉਂਦੇ, ਬੜਾ ਨਜ਼ਾਰਾ ਦਿੰਦੇ। ਇਸ ਕਰਕੇ ਉਦੋਂ ਦਾ ਸਾਡੇ ਨਾਲ ਤੇ ਇਹਨਾਂ ਦਾ
ਬਚਪਨ ਤੋਂ ਜਾਣਦੇ ਆ ਤੁਸੀਂ ਭਗਵੰਤ ਮਾਨ ਜੀ ਨੂੰ?
ਭਗਵੰਤ ਮਾਨ ਨੂੰ ਬਿਲਕੁਲ ਜਾਣਦੇ ਕਿ ਸਾਡੇ ਸਾਰਾ ਸਾਰਾ ਉਹਨਾਂ ਨਾਲ ਸਾਰੀ ਚੀਜ਼ਾਂ ਦਾ ਸੰਬੰਧ ਹੈ ਜੀ। ਇਸ ਕਰਕੇ ਮੈਂ ਬੇਨਤੀ ਕਰਾਂ ਕਿ ਮੈਂ ਸ਼ੇਅਰ ਲਾਉਣ ਲੱਗਿਆ ਤੇ ਮੈਨੂੰ ਬੇਨਤੀ ਕੀਤੀ ਤੇ ਭਗਤ ਸਿੰਘ ਦੀ ਸੋਚ ਤੇ ਚੱਲੇ ਬਾਈ ਜੀ।
ਹਾਂਜੀ, ਜ਼ਰੂਰ ਜ਼ਰੂਰ।
ਉੱਥੇ ਲਿਖਿਆ ਹੈ, ਉਹਨੂੰ ਬੰਦ ਕਰ, ਇਹਨੂੰ ਬੰਦ ਕਰ। ਬੈਠਾ ਜਾਗਦਾ, ਬੈਠਾ ਜਾਗਦਾ ਹੋਵੇ ਜੇ ਸ਼ੇਰ ਉਦੋਂ, ਆਪਦੀ ਮੁੱਛ ਨੂੰ ਹੱਥ ਨਾ ਲਾਉਣ ਦੇਵੇ। ਪੈਸਾ ਕਦੇ ਵੀ ਸੂਮ ਨਾ ਖਰਚਦਾ ਹੈ, ਫਨੀਆਰ ਕੋਲੋਂ ਨਾ ਮਣੀ ਖਸਕਾਉਣ ਦੇਵੇ। ਰਾਜੇ ਇਸਤਰੀ ਬਾਲ ਨਾ ਮੁੜਨ ਪੁੱਠੇ, ਰੁਕਦੇ ਕਦੇ ਨਾ ਹਿੰਡ ਪਗਾਉਣ ਦੇਵੇ। ਕਰਕੇ ਬਚਨ ਚਮੇਲੀਆ ਇੱਕ ਵਾਰੀ, ਉਹ ਖਾਤਰ ਸੱਚ ਦੀ ਸੂਰਮਾ ਧੌਣ ਦੇਵੇ, ਖਾਤਰ ਸੱਚ ਦੀ ਸੂਰਮਾ ਧੌਣ ਦੇਵੇ। ਇਨਕਲਾਬ, ਇਨਕਲਾਬ।
ਵਾਹ ਜੀ ਵਾਹ! ਤੁਸੀਂ ਦੇਖ ਰਹੇ ਆ ਕਿ ਲੋਕਾਂ ਦੇ ਵਿੱਚ ਕਿੰਨਾ ਜੋਸ਼ ਹੈ ਭਗਵੰਤ ਮਾਨ ਜੀ ਨੂੰ ਲੈ ਕੇ ਤੇ ਦੇਖਦੇ ਆ ਕਿੰਨੀਆਂ ਉਮੀਦਾਂ ਜੋ ਆ ਖਰਾ ਉਤਰਦੀ ਆ ਜਿਹੜੀ ਆਪ ਦੀ ਸਰਕਾਰ ਆ। ਤੁਸੀਂ ਲੋਕਾਂ ਦੀ ਜਿਹੜੀ ਖੁਸ਼ੀ ਆ ਲੋਕਾਂ ਦੇ ਚਿਹਰੇ ਤੇ, ਉਹ ਤੁਸੀਂ ਦੇਖ ਸਕਦੇ ਹੋ। ਹੋਰ ਕੋਈ ਕੁਝ ਕਹਿਣਾ ਚਾਹੁੰਦਾ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਚੈਨਲ ਰਾਹੀਂ ਮੈਂ ਤੁਹਾਨੂੰ ਜਿਹੜੇ ਵੀ ਦਰਸ਼ਕ ਦੇਖ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਹੁਤ ਹੀ ਖੁਸ਼ੀ ਮਨਾਉਂਦਾ ਹਾਂ ਭਗਵੰਤ ਮਾਨ ਜੀ ਦੇ ਸੀਐਮ ਬਣਨ ਤੇ। ਨਾਲ ਹੀ ਜਿਹੜੇ ਵੀ ਸਿਆਸਤੀ ਲੀਡਰ ਨੇ ਕਿ ਹਜੇ ਭਗਵੰਤ ਮਾਨ ਜੀ ਨੇ ਸਹੁੰ ਵੀ ਨਹੀਂ ਚੱਕੀ, ਉਹ ਆਪਣੀ ਹੋਂਦ ਬਚਾਉਣ ਵਾਸਤੇ, ਕਿਉਂਕਿ ਆਮ ਆਦਮੀ ਪਾਰਟੀ ਨੇ ਹੁੰਝਾ ਫੇਰ ਜਿਹੜੀ ਹੈਗੀ ਜਿੱਤ ਪ੍ਰਾਪਤ ਕੀਤੀ ਹੈ, ਉਹ ਅੱਜ ਤੋਂ ਹੀ ਸਹੁੰ ਚੱਕਣ ਤੋਂ ਪਹਿਲਾਂ ਹੀ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਹੈ। ਮੇਰੀ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਪਲੀਜ਼ ਤੁਸੀਂ ਇੱਦਾਂ ਨਾ ਕਰੋ। ਭਗਵੰਤ ਮਾਨ ਜੀ ਦੇ ਸਹੁੰ ਚੁੱਕਣ ਤੋਂ 100 ਦਿਨ ਤੁਸੀਂ ਦੇਖੋ ਸਰਕਾਰ ਕਿੱਦਾਂ ਚੱਲਦੀ ਹੈ, ਫਿਰ ਤੁਸੀਂ ਉਸ ਤੋਂ ਬਾਅਦ ਸਵਾਲ ਜਿਹੜਾ ਹੈਗਾ ਬਣਦਾ। ਜੇ ਉਹ ਕੋਈ ਗਲਤ ਕਰਨਗੇ, ਅਸੀਂ ਵੀ ਤੁਹਾਡੇ ਨਾਲ ਖੜਾਂਗੇ। ਠੀਕ ਹੈ ਜੀ, ਸਹੀ ਨੂੰ ਸਹੀ ਕਹਿਣ ਦੀ ਹਿੰਮਤ ਤਾਂ ਸ਼ੁਰੂ ਕਰੋ ਜੀ।
ਜਿੱਦਾਂ ਕਿ ਤੁਸੀਂ ਸਾਰੇ ਦੇਖ ਹੀ ਰਹੇ ਆ, ਸਿਰਫ ਯੂਥ ਹੀ ਨਹੀਂ, ਜੋ ਸਾਡੇ ਸਿਆਣੇ ਬਜ਼ੁਰਗ ਵੀ ਆ, ਉਹਨਾਂ ਦੇ ਵਿੱਚ ਵੀ ਉਨਾ ਹੀ ਚਾਅ ਹੈ ਆਪ ਦੀ ਸਰਕਾਰ ਨੂੰ ਲੈ ਕੇ। ਤੇ ਦਿਖਾਉਂਦੇ ਆ ਹੁਣ ਤੁਹਾਨੂੰ ਅੰਦਰ ਦੀਆਂ ਕੁਝ ਤਸਵੀਰਾਂ। ਠੀਕ ਆ, ਹਾਂਜੀ ਮੈਡਮ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਮੈਮ, ਅਸੀਂ ਵੀ ਕਹਿਣਾ ਚਾਹੁੰਦੇ ਹਾਂ ਜੀ, ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਬਣੇ ਆ, ਸਾਨੂੰ ਬਹੁਤ ਖੁਸ਼ੀ ਆ, ਸਾਡੇ ਬੱਚਿਆਂ ਦਾ ਭਵਿੱਖ ਵਧੀਆ ਹੋਣਾ।
ਬਿਲਕੁਲ, ਤੁਸੀਂ ਦੇਖ ਸਕਦੇ ਆ ਕਿ ਜੋ ਪੀਪਲਸ ਆ, ਜੋ ਲੋਕ ਆ, ਉਹ ਇਮੋਸ਼ਨਲ ਹੋ ਰਹੇ ਆ ਭਗਵੰਤ ਮਾਨ ਜੀ ਦੀ ਸਹੁੰ ਚੁੱਕ ਸਮਾਗਮ ਨੂੰ ਲੈ ਕੇ। ਉਹਨਾਂ ਦੇ ਮੁੱਖ ਮੰਤਰੀ ਬਣਨ ਤੇ ਲੋਕ ਜੋ ਇਮੋਸ਼ਨਲ ਹੋ ਰਹੇ ਆ, ਲੋਕੀ ਜਿਹੜੇ ਇਮੋਸ਼ਨਲੀ ਵੀ ਉਹਨਾਂ ਨਾਲ ਅਟੈਚ ਆ ਤੇ ਇਹ ਹੁਣ ਉਹਨਾਂ ਦੀ ਡਿਊਟੀ ਬਣਦੀ ਆ ਕਿ ਜਿਹੜਾ ਉਹ ਲੋਕਾਂ ਦੀਆਂ ਉਮੀਦਾਂ ਤੇ ਜ਼ਰੂਰ ਖਰੇ ਉਤਰਨ।
ਤੇ ਤੋਰੋ ਯਾਰ।
ਮੈਂ ਮਾਨਯੋਗ ਰਾਜਪਾਲ ਜੀ ਨੂੰ ਸਹੁੰ ਚੁੱਕ ਸਮਾਗਮ ਸਮਾਪਤ ਕਰਨ ਦੀ ਪ੍ਰਵਾਨਗੀ ਦੇਣ ਲਈ ਬੇਨਤੀ ਕਰਦਾ ਹਾਂ। ਮੈਂ ਸਮੂਹ ਮਹਿਮਾਨਾਂ ਨੂੰ ਰਾਸ਼ਟਰੀ ਗਾਨ ਲਈ ਖੜੇ ਹੋਣ ਲਈ ਬੇਨਤੀ ਕਰਦਾ ਹਾਂ। ਮੈਂ ਸਹੁੰ ਚੁਕਾਉਣ ਦਾ ਸਮਾਗਮ ਸਮਾਪਤ ਕਰਨ ਦਾ ਐਲਾਨ ਕਰਦਾ ਹਾਂ।
ਸੋ ਨਿਹਾਲ, ਭਾਰਤ ਮਾਤਾ ਕੀ। ਅੱਜ ਇਸ ਪਵਿੱਤਰ ਸਥਾਨ ਦੇ ਉੱਤੇ ਪੰਜਾਬ ਦੇ ਕੋਨੇ-ਕੋਨੇ ਚੋਂ ਭਗਤ ਸਿੰਘ ਹੋਰਾਂ ਦੇ ਜੱਦੀ ਪਿੰਡ ਉਹਨਾਂ ਦੇ ਦਰਸ਼ਨ ਕਰਨ ਆਏ ਹੋ ਔਰ ਸਹੁੰ ਚੁੱਕ ਸਮਾਗਮ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ। ਮੈਂ ਤੁਹਾਡਾ ਬਹੁਤ-ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਮੇਰੇ ਖੱਬੇ ਪਾਸੇ ਦਿੱਲੀ ਦੀ ਕੈਬਨਿਟ ਬੈਠੀ ਹੈ, ਮੁੱਖ ਮੰਤਰੀ ਸਾਹਿਬ, ਡਿਪਟੀ ਮੁੱਖ ਮੰਤਰੀ ਸਾਹਿਬ, ਸਾਡੇ ਸਾਰੇ ਮੰਤਰੀ ਸਾਹਿਬਾਨ, ਤੇ ਮੇਰੇ ਸੱਜੇ ਪਾਸੇ ਉਹ 91 ਬੈਠੇ ਨੇ ਜਿਨ੍ਹਾਂ ਨੇ ਬਹੁਤ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ। ਇੱਕ ਵਾਰੀ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ। ਵੀਰੋ, ਇੱਥੇ ਆਉਣ ਦੀ ਇੱਕ ਖਾਸ ਵਜ੍ਹਾ ਹੈ। ਪਹਿਲਾਂ ਸਹੁੰ ਚੁੱਕ ਸਮਾਗਮ ਮਹਿਲਾਂ 'ਚ, ਕ੍ਰਿਕਟ ਸਟੇਡੀਅਮਾਂ 'ਚ ਜਾਂ ਰਾਜ ਭਵਨਾਂ 'ਚ ਹੁੰਦੇ ਸੀ। ਹੁਣ ਇਹ ਸਹੁੰ ਚੁੱਕ ਸਮਾਗਮ ਸ਼ਹੀਦਾਂ ਦੇ ਪਿੰਡਾਂ 'ਚ ਆਏ ਨੇ, ਕਿਉਂਕਿ ਜਿਨ੍ਹਾਂ ਨੇ ਆਪਾਂ ਨੂੰ ਮੁਲਕ ਲੈ ਕੇ ਦਿੱਤਾ ਹੈ ਉਹਨਾਂ ਨੂੰ ਯਾਦ ਤਾਂ ਕਰੀਏ। ਇਕੱਲਾ 23 ਮਾਰਚ ਜਾਂ 28 ਸਤੰਬਰ ਨੂੰ ਥੋੜੀ ਯਾਦ ਕਰਨਾ, ਉਹ ਤਾਂ ਸਾਡੇ ਦਿਲ 'ਚ ਵਸਦੇ ਆ ਭਗਤ ਸਿੰਘ ਹੋਰੀ ਤਾਂ।
ਮੱਥਾ ਟੇਕ ਕੇ ਸਕੂਨ ਮਿਲਿਆ। ਮੇਰੇ ਲਈ khatkar kalan ਕੋਈ ਨਵਾਂ ਨਹੀਂ, ਮੈਂ ਬਹੁਤ ਵਾਰ ਇੱਥੇ ਆਉਂਦਾ ਰਹਿਣਾ। ਭਗਤ ਸਿੰਘ ਹੋਰਾਂ ਨੇ ਸੁਪਨੇ ਲਏ ਸੀ ਜਿਹੜੀ ਆਜ਼ਾਦੀ ਦੇ, ਉਹ ਆਜ਼ਾਦੀ ਆਮ ਘਰਾਂ ਤੱਕ ਪਹੁੰਚਾਉਣ ਦੀ ਲੜਾਈ ਆਮ ਆਦਮੀ ਪਾਰਟੀ ਲੜ ਰਹੀ ਹੈ। ਤੁਸੀਂ ਸਾਥ ਦਿੱਤਾ ਹੈ, ਕਈ ਜਨਮ ਲੈਣੇ ਪੈਣਗੇ ਤੁਹਾਡੇ ਇਸ ਪਿਆਰ ਦਾ ਕਰਜ਼ਾ ਉਤਾਰਨ ਲਈ। ਜਿੰਨਾ ਪਿਆਰ ਤੁਸੀਂ ਦਿੱਤਾ ਹੈ, ਕਿਸੇ ਨੇ ਸੋਚਿਆ ਨਹੀਂ ਸੀ ਕਿ ਐਂ ਵੀ ਹੋ ਸਕਦਾ ਹੈ। ਮੈਂ ਅੱਜ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਮੈਂ ਤੁਹਾਨੂੰ ਵੀ ਇੱਕ ਦੋ ਗੱਲਾਂ ਕਹਿਣੀਆਂ ਨੇ। ਹੰਕਾਰ ਨਹੀਂ ਕਰਨਾ, ਇਹ ਨਹੀਂ ਕਿਸੇ ਘਰ ਮੂਹਰੇ ਜਾ ਕੇ ਲਲਕਾਰਾ ਨਹੀਂ ਮਾਰਨਾ ਕਿ ਅਸੀਂ ਜਿੱਤ ਗਏ, ਇਹ ਹੋ ਗਿਆ, ਉਹ ਹੋ ਗਿਆ। ਕੋਈ ਗੱਲ ਨਹੀਂ, ਜਿਨ੍ਹਾਂ ਨੇ ਆਪਾਂ ਨੂੰ ਵੋਟਾਂ ਨਹੀਂ ਵੀ ਪਾਈਆਂ, ਆਪਾਂ ਉਹਨਾਂ ਦੇ ਵੀ ਮੁੱਖ ਮੰਤਰੀ ਹਾਂ, ਆਪਾਂ ਉਹਨਾਂ ਦੀ ਵੀ ਸਰਕਾਰ ਹੈ। ਕੋਈ ਗੱਲ ਨਹੀਂ, ਡੈਮੋਕ੍ਰੇਸੀ ਹੈ, ਹਰੇਕ ਨੂੰ ਹੱਕ ਹੈ। ਸੋ ਕਦੇ ਕੋਈ ਇਸ ਤਰ੍ਹਾਂ ਦੀ ਖਬਰ ਨਾ ਆਵੇ ਕਿ ਦੇਖੋ ਜੀ ਇਹ ਹੰਕਾਰ ਕਰ ਗਏ। ਨਹੀਂ, ਹੰਕਾਰ ਦਾ ਸਿਰ ਨੀਵਾਂ ਹੁੰਦਾ ਹੈ, ਕਿਉਂਕਿ ਵਕਤ ਬਹੁਤ ਵੱਡੀ ਚੀਜ਼ ਹੈ, ਪਬਲਿਕ ਵੀ ਬਹੁਤ ਵੱਡੀ ਚੀਜ਼ ਹੈ। ਪਬਲਿਕ ਜਦੋਂ ਚਾਹੇ ਬੰਦਾ ਅਰਸ਼ ਤੇ, ਪਬਲਿਕ ਜਦੋਂ ਚਾਹੇ ਬੰਦਾ ਫਰਸ਼ ਤੇ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਸੋਚਿਆ ਸੀ, ਉਹਨਾਂ ਨੂੰ ਇਹ ਬਿਲਕੁਲ ਫਿਕਰ ਨਹੀਂ ਸੀ ਕਿ ਦੇਸ਼ ਆਜ਼ਾਦ ਕਿਵੇਂ ਹੋਊਗਾ। ਉਹਨਾਂ ਨੂੰ ਫਿਕਰ ਇਸ ਗੱਲ ਦਾ ਸੀਗਾ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਔਰ ਉਹਨਾਂ ਦਾ ਡਰ ਜਿਹੜਾ, ਫਿਕਰ ਜਿਹੜਾ, ਉਹ ਸਹੀ ਵੀ ਸਾਬਤ ਹੋਇਆ। ਜਿੰਨਾ ਹੱਥਾਂ 'ਚ ਆਇਆ 70 ਸਾਲ ਤੋਂ ਕੁਝ ਨਹੀਂ ਹੋਇਆ। ਅਸੀਂ ਤਾਂ ਬਾਹਰ ਨੂੰ ਭੱਜੀ ਜਾਂਦੇ ਹਾਂ, ਅਸੀਂ ਤਾਂ ਵੀਜ਼ੇ ਲਵਾ ਲਵਾ ਕੇ ਉਹਨਾਂ ਕੋਲ ਜਾਈ ਜਾਂਦੇ ਹਾਂ ਜਿਨ੍ਹਾਂ ਨੂੰ ਕੱਢਣ ਲਈ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਹਜ਼ਾਰਾਂ ਯੋਧੇ ਜਿਹੜੇ ਨੇ, ਉਹਨਾਂ ਨੇ ਫਾਂਸੀ ਦੇ ਰੱਸੇ ਚੁੰਮੇ। ਸੋ ਆਪਾਂ ਇੱਥੇ ਹੀ ਰਹਿਣਾ ਹੈ, ਆਪਾਂ ਇੱਥੇ ਰਹਿ ਕੇ ਆਪਣਾ ਮੁਲਕ ਹੀ ਠੀਕ ਕਰਾਂਗੇ, ਆਪਾਂ ਆਪਣਾ ਮੁਲਕ ਠੀਕ ਕਰਾਂਗੇ। ਨਹੀਂ ਬਗਾਨੇ ਦਰਾਂ ਤੇ ਆਪਾਂ ਨੇ ਧੱਕੇ ਖਾਣੇ, ਉੱਥੋਂ ਫਿਰ ਇੱਧਰ ਨੂੰ ਲਿਆਉਣ ਵਾਸਤੇ ਤੜਫੀ ਜਾਂਦੇ ਰਹਿੰਦੇ ਆ। ਕੋਈ ਕਹਿੰਦਾ ਲਾਸ਼ ਹੀ ਮੰਗਾ ਦਿਓ ਜੀ। ਸੋ ਵੀਰੋ, ਤੁਹਾਡੇ ਨਾਲ ਦੇ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ ਔਰ ਕੰਮ ਕਰਾਂਗੇ। ਬੇਰੁਜ਼ਗਾਰੀ ਤੋਂ ਲੈ ਕੇ ਖੇਤੀ, ਵਪਾਰ, ਕਰਪਸ਼ਨ, ਸਕੂਲ, ਹਸਪਤਾਲ, ਬਹੁਤ ਤਾਣੀ ਉਲਝੀ ਪਈ ਹੈ। ਰੇਹ ਦੀ ਬੋਰੀ ਹੁੰਦੀ ਹੈ ਜਿਹੜੀ, ਜੇ ਉਹਨੂੰ ਪੁੱਠੇ ਪਾਸਿਓਂ ਖੋਲਣ ਲੱਗ ਜਾਓ ਤਾਂ ਅੱਧਾ ਦਿਨ ਲੱਗ ਜਾਂਦਾ ਹੈ। ਜੇ ਕਿਤੇ ਉਹਦਾ ਇੱਕ ਸਿਰਾ ਲੱਭ ਜੇ ਇੱਧਰਲੇ ਪਾਸਿਓਂ, ਉਹ ਅੱਧੇ ਸਕਿੰਟ 'ਚ ਖੁੱਲ ਜਾਂਦੀ ਹੈ। ਆਪਾਂ ਇਸ ਉਲਝੀ ਹੋਈ ਤਾਣੀ ਦਾ ਸਿਰਾ ਲੱਭਾਂਗੇ, ਸਹੀ ਵਾਲਾ ਸਿਰਾ, ਤੁਹਾਡੇ ਸਹਿਯੋਗ ਨਾਲ। ਸ਼ਹੀਦ ਆਜ਼ਮ ਭਗਤ ਸਿੰਘ ਦਾ ਇੱਕ ਸ਼ੇਰ, ਉਹ ਕਹਿੰਦੇ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ, ਕਿਉਂ ਨਾ ਇਸ ਵਾਰ ਵਤਨ ਕੀ ਸਰਜ਼ਮੀਂ ਕੋ ਮਹਿਬੂਬ ਬਣਾ ਲਿਆ ਜਾਏ।
ਦੇਸ਼ ਦੀ ਮਿੱਟੀ ਨੂੰ ਪਿਆਰ ਕਰੋ। ਬਹੁਤ ਕਰਮਾਂ ਵਾਲੀ ਮਿੱਟੀ ਹੈ, ਬਹੁਤ ਉਪਜਾਊ ਮਿੱਟੀ ਹੈ। ਧਰਤੀ ਨੂੰ ਮਾਂ ਦਾ ਦਰਜਾ ਗੁਰੂ ਨਾਨਕ ਸਾਹਿਬ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤਾਂ ਅਸੀਂ ਇਹ ਤਿੰਨੇ ਦਰਜੇ ਕਾਇਮ ਰੱਖਣੇ ਨੇ, ਕਾਇਮ ਬਣਾਉਣੇ ਨੇ। ਤੁਹਾਡਾ ਸਹਿਯੋਗ ਚਾਹੀਦਾ ਹੋਊਗਾ, ਕੱਲੇ ਕੱਲੇ ਬੰਦੇ ਨੂੰ ਸਾਥ ਦੇਣਾ ਪਊਗਾ। ਅਸੀਂ ਸਾਥ ਹੀ ਮੰਗਿਆ ਸੀ, ਤੁਹਾਡੇ ਤੋਂ ਤੁਸੀਂ ਦਿੱਤਾ। ਜਿਵੇਂ ਦਿੱਲੀ ਦੇ ਵਿੱਚ ਲੋਕ ਸਕੂਲ ਦੇਖਣ ਆਉਂਦੇ ਆ, ਵਿਦੇਸ਼ਾਂ ਚੋਂ ਮੁਹੱਲਾ ਕਲੀਨਿਕ ਦੇਖਣ ਆਉਂਦੇ ਆ, ਬਿਲਕੁਲ ਉਸੇ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਸਕੂਲ, ਹਸਪਤਾਲ ਇਸ ਤਰ੍ਹਾਂ ਦੇ ਬਣਾਵਾਂਗੇ ਕਿ ਬਾਹਰਲੇ ਮੁਲਕਾਂ ਵਾਲੇ ਇੱਥੇ ਆ ਕੇ ਦੇਖ ਕੇ ਫੋਟੋ ਖਿਚਾ ਕੇ ਜਾਇਆ ਕਰਨ ਕਿ ਆ ਹੈਗਾ। ਤੁਸੀਂ ਇਤਿਹਾਸ ਰਚਤਾ। 10 ਮਾਰਚ ਨੂੰ ਪੰਜਾਬੀਆਂ ਦਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਗਿਆ ਔਰ ਆਉਣ ਵਾਲੇ ਸਾਲਾਂ 'ਚ ਸਿਲੇਬਸ 'ਚ ਪੜ੍ਹਾਇਆ ਜਾਇਆ ਕਰੂਗਾ ਕਿ ਲੋਕਾਂ ਨੇ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਲਾਲਚ ਤੋਂ ਵੋਟਾਂ ਪਾਉਣੀਆਂ ਕਦੋਂ ਸ਼ੁਰੂ ਕੀਤੀਆਂ ਸੀ। ਉਹਦਾ ਸਹੀ ਉੱਤਰ ਹੋਊਗਾ 20 ਫਰਵਰੀ 2022 ਤੇ 10 ਮਾਰਚ ਨੂੰ ਉਹਦਾ ਰਿਜ਼ਲਟ ਆ ਗਿਆ। ਸੋ ਪ੍ਰਮਾਤਮਾ ਤੋਂ ਵੀ ਇਹੀ ਮੰਗਿਆ, ਸ਼ਹੀਦਾਂ ਦੇ ਮੱਥਾ ਟੇਕ ਕੇ ਵੀ ਇਹੀ ਅਰਦਾਸ ਕੀਤੀ ਹੈ, ਸੁਮੱਤ ਬਖਸ਼ਿਓ, ਬਲ ਬਖਸ਼ਿਓ। ਅਸੀਂ ਤਾਂ ਤੁਹਾਡੇ ਪੈਰਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਅਸੀਂ ਤਾਂ ਤੁੱਛ ਜਿਹੇ ਹਾਂ, ਪਰ ਜਦੋਂ ਪਬਲਿਕ ਨਾਲ ਹੋ ਜਾਂਦੀ ਹੈ ਫਿਰ ਜੋ ਮਰਜ਼ੀ ਬਣਾ ਲਓ ਤੁਸੀਂ ਸਾਨੂੰ। ਸੋ ਇਸ ਕਰਕੇ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਖਾਸ ਤੌਰ ਤੇ ਧੰਨਵਾਦ ਕਰੂੰਗਾ, ਜਿਨ੍ਹਾਂ ਨੇ 20-20 ਦਿਨ ਭੁੱਖ ਹੜਤਾਲ ਰੱਖ ਕੇ ਪਾਰਟੀ ਬਣਾਈ, ਜਿਨ੍ਹਾਂ ਨੇ ਅੰਦੋਲਨ ਦੇ ਵਿੱਚੋਂ ਪਾਰਟੀ ਲਿਆ ਕੇ ਦੇਸ਼ ਦੇ ਮੂਹਰੇ ਦਿੱਤੀ ਤੇ ਜਿਹੜੀ ਪਾਰਟੀ ਪੂਰੇ ਦੇਸ਼ ਦੀ ਰਾਜਨੀਤੀ ਨੂੰ ਸੁਧਾਰ ਰਹੀ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਚਾਹੂੰਗਾ ਮੈਂ ਉਹਨਾਂ ਦੇ ਨੈਸ਼ਨਲ ਕਨਵੀਨਰ ਲਈ। ਮਨੀਸ਼ ਸਿਸੋਦੀਆ ਜੀ ਬੈਠੇ ਨੇ। ਸੋ ਬਹੁਤ ਚਿਰ ਦਾ ਸੁਪਨਾ ਸੀ ਕਿ ਕਦੇ ਮੌਕਾ ਮਿਲੇ ਤਾਂ ਸ਼ਹੀਦ ਆਜ਼ਮ ਦੇ ਪਿੰਡ, ਕੋਈ ਜ਼ਿੰਮੇਵਾਰੀ ਮਿਲੇ ਤਾਂ ਸ਼ਹੀਦ ਆਜ਼ਮ ਦੇ ਪਿੰਡ ਜਾ ਕੇ ਮੱਥਾ ਟੇਕ ਕੇ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਦਾ ਹਲਫ ਲਈਏ, ਸਹੁੰ ਚੁੱਕੀਏ। ਤੁਸੀਂ ਬਹੁਤ ਦੂਰੋਂ ਦੂਰੋਂ ਆਏ ਹੋ, ਬੜੀ ਦੇਰ ਤੋਂ ਬੈਠੇ ਹੋ ਤੇ ਅੱਜ ਹੀ ਕੰਮ ਸ਼ੁਰੂ ਹੋ ਜਾਊਗਾ। ਆਪਾਂ ਕੋਈ ਦਿਨ ਵੇਸਟ ਨਹੀਂ ਕਰਨਾ ਕਿਉਂਕਿ ਬਹੁਤ ਲੇਟ ਆ, ਹਜੇ 70 ਸਾਲ ਲੇਟ ਹੋਏ ਪਏ ਆ ਆਪਾਂ। ਅੱਜ ਤੋਂ ਹੀ ਕੰਮ ਸ਼ੁਰੂ ਹੋਊਗਾ ਤੇ ਮੈਂ ਇੱਕ ਵਾਰੀ ਫੇਰ ਕਹਿਣਾ ਕਿ ਹੌਲੀ ਆਰਾਮ ਨਾਲ ਠਰਮੇ ਨਾਲ ਚੱਲਾਂਗੇ। ਕਿਸੇ ਕਿਸੇ ਨੂੰ ਕੋਈ ਭੱਦੀ ਸ਼ਬਦਾਵਲੀ ਜਾਂ ਸੋਸ਼ਲ ਮੀਡੀਆ ਤੇ ਕੋਈ ਕਿਸੇ ਨਾਲ ਲੜਨਾ ਨਹੀਂ, ਠੀਕ ਹੈ ਨਾ? ਲੱਗੇ ਲੋਕਾਂ ਨੂੰ ਕਿ ਹਾਂ ਯਾਰ, ਸਿਆਣੇ ਲੋਕ ਆਏ ਹੋਏ ਨੇ, ਸਿਆਣੇ ਨੇ, ਵਧੀਆ ਬੰਦੇ ਨੇ, ਇਹ ਦੇਸ਼ ਦੇ ਪ੍ਰਤੀ ਸੋਚਦੇ ਨੇ। ਸੋ ਮੈਂ ਆਹੀ ਤੁਹਾਨੂੰ ਬੇਨਤੀਆਂ ਕਰਨੀਆਂ ਸੀ। ਅਖੀਰ ਦੇ ਵਿੱਚ ਮੈਂ ਇੱਕ ਸ਼ੇਅਰ ਬੋਲੂੰਗਾ ਕਿ हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਸੋ ਤੁਸੀਂ ਸਾਨੂੰ ਆਪਣੇ ਦਿਲਾਂ 'ਚ ਜਗ੍ਹਾ ਦਿੱਤੀ ਹੈ। ਦੇਖੋ, ਆਪਣੇ ਦਿਲਾਂ 'ਚ, ਦੇਖੋ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਫੋਟੋ ਹਰ ਸਾਲ ਆਪਾਂ ਕੈਲੰਡਰ ਦੀਵਾਲੀ ਵਾਲੇ ਦਿਨ ਜਾਂ ਨਵੇਂ ਸਾਲ ਵਾਲੇ ਦਿਨ ਲੈ ਆਉਂਦੇ ਹਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਦਸੇ ਗੁਰੂਆਂ ਦੀ ਫੋਟੋ ਦਾ ਨਵਾਂ ਕੈਲੰਡਰ ਲੈ ਆਉਂਦੇ ਹਾਂ ਹਰ ਸਾਲ। ਕਿਉਂ ਲੈ ਕੇ ਆਉਂਦੇ ਹਾਂ? ਕਿਉਂਕਿ ਉਹਨਾਂ ਨੇ ਬੈਂਕਾਂ 'ਚ ਖਾਤੇ ਨਹੀਂ ਖੁਲਾਏ, ਉਹਨਾਂ ਨੇ ਸਾਡੇ ਦਿਲਾਂ 'ਚ ਖਾਤੇ ਖੁਲਾਏ ਹੁੰਦੇ ਨੇ। ਤੇ ਜਿਹੜੇ ਦਿਲਾਂ 'ਚ ਖਾਤੇ ਖੁੱਲ ਜਾਂਦੇ ਨੇ ਨਾ, ਉਹਨਾਂ ਨੂੰ ਫਿਰ ਪ੍ਰਮਾਤਮਾ ਜਿਹੜਾ ਉਹ ਆਸ਼ੀਰਵਾਦ ਦਿੰਦਾ ਰਹਿੰਦਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਹੌਲੀ ਜਾਇਓ, ਆਰਾਮ ਨਾਲ ਜਾਇਓ, ਤੁਹਾਡੀ ਬਹੁਤ ਲੋੜ ਹੈ ਪੰਜਾਬ ਨੂੰ। ਹਫੜਾ ਦਫੜੀ ਨਾ ਕਰਿਓ, ਬਜ਼ੁਰਗ ਵੀ ਨੇ, ਮਾਵਾਂ ਨੇ, ਭੈਣਾਂ ਨੇ, ਬੱਚੇ ਨੇ, ਆਰਾਮ ਨਾਲ ਹੌਲੀ ਹੌਲੀ ਜਾਇਓ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਧੰਨਵਾਦ।